ਮੀਟਿੰਗ ਤੇ ਕਾਂਗਰਸ ਦਾ ਕਾਡਰ ਅਸੀਂ ਸਾਰਾ ਬੁਲਾਇਆ, ਜਿਹੜਾ ਅਗਲੇ 15 ਦਿਨ ਦਿੱਲੀ ਦੀਆਂ ਇਲੈਕਸ਼ਨਸ ਦੇ ਵਿੱਚ ਲਗਾਏਗਾ, ਕਾਂਗਰਸ ਨੂੰ ਵੀ ਸਟਰੈਂਥਨ ਕਰੇਗਾ ਤੇ ਦਿੱਲੀ ਦੇ ਲੋਕਾਂ ਨੂੰ ਵੀ ਅਸੀਂ ਅਵੇਅਰ ਕਰਾਂਗੇ। ਦੇਖੋ, ਸਾਰਿਆਂ ਨੂੰ ਵੱਡੀ ਹੈ, ਸ਼ਹਿਨਸ਼ਾਹ ਨੇ, ਜਿਹੜਾ ਸ਼ਾਹਜਹਾਂ ਸੀ ਸ਼ਹਿਨਸ਼ਾਹ, ਉਹਨੇ ਇੱਕ ਪਿਆਰ ਦਾ ਮੁਜੱਸਮਾ ਬਣਾਇਆ ਸੀ ਜਿਹਨੂੰ ਸਾਰੀ ਦੁਨੀਆ ਜਾ ਕੇ ਦਰਸ਼ਨ ਕਰਦੀ। One of the wonders, 8 wonders of the world ਦੇ ਵਿੱਚ ਤਾਜ ਮਹਿਲ। ਸਾਡੇ ਕੇਜਰੀਵਾਲ ਸਾਹਿਬ ਦੀ ਦੇਣ ਹੈ ਕਿ ਜਦੋਂ ਅਸੀਂ ਪੰਜਾਬ ਵੱਲੋਂ ਦਿੱਲੀ ਐਂਟਰ ਕਰ ਰਹੇ ਹਾਂ, ਇਹਨਾਂ ਦੇ ਪਿਆਰ ਦਾ ਮੁਜੱਸਮਾ ਖੱਬੇ ਹੱਥ ਲੱਗਾ। ਗੰਦਗੀ ਦਾ ਪਹਾੜ ਹੈ, ਗੰਦਗੀ ਦਾ ਢੇਰ ਨਹੀਂ, ਪਹਾੜ। ਇਹ ਤੇ ਇਹਨਾਂ ਕੋਲ ਰਿਮੂਵ ਨਹੀਂ ਹੋਇਆ ਤੇ ਕਰਨਗੇ ਹੋਰ ਕੀ? ਇਹ ਕੱਲਾ ਦਿੱਲੀ ਇੱਕ ਦੁਨੀਆ ਦਾ ਇੱਕ ਇਹੋ ਜਿਹਾ ਕੈਪੀਟਲ। ਵੈਸੇ ਦਿੱਲੀ ਨੂੰ ਕਿਹਾ ਜਾਂਦਾ ਹੈ ਜਿਊਲ ਇਨ ਦੀ ਕਰਾਊਨ, ਹਿੰਦੁਸਤਾਨ ਦੇ ਕਰਾਊਨ ਦੇ ਵਿੱਚ ਜਿਊਲ ਦਿੱਲੀ। ਤੇ 4 ਮਹੀਨੇ ਇਹੋ ਜਿਹੇ ਨੇ ਜਿੱਥੇ ਕੋਈ ਵੀ, ਭਾਵੇਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਤੁਹਾਡੇ ਫੇਫੜੇ ਜਿਹੜੇ ਸਾਹ ਨਹੀਂ ਲੈ ਸਕਦੇ, ਕਿਉਂ ਗੈਸ ਚੈਂਬਰ ਬਣ ਜਾਂਦਾ, ਜਿਹਦੇ ਵਾਸਤੇ ਡਾਇਰੈਕਟਲੀ ਅਸੀਂ ਕੇਜਰੀਵਾਲ ਨੂੰ ਰਿਸਪੌਂਸਿਬਲ ਸਮਝਦੇ ਹਾਂ, ਕਿਉਂਕਿ ਇਹਨਾਂ ਕਦੀ ਵੀ এনवायरमेंਟ ਦੀ ਪ੍ਰੋਟੈਕਸ਼ਨ ਵਾਸਤੇ ਕੋਈ ਕੰਮ ਨਹੀਂ ਕੀਤਾ। ਇਹਨਾਂ ਇੱਕ এনवायरमेਂਟ ਟੈਕਸ ਲਗਾਇਆ ਜਿਹਦੇ ਚੋਂ 1000 ਕਰੋੜ ਰੁਪਈਆ ਸਾਲ ਦਾ ਇਕੱਠਾ ਹੁੰਦਾ, ਤੇ ਪਿਛਲੇ ਸਾਲ ਆਰਟੀਆਈ ਦੇ ਮੁਤਾਬਕ 48 ਕਰੋੜ ਰੁਪਇਆ ਨਿਰਾ ਉਹਨੂੰ এনवायरमेਂਟ ਦੀ ਬਿਹਤਰੀ ਵਾਸਤੇ ਲਗਾਇਆ। ਸੋ ਇਹ ਆਦਮੀ ਤੁਸੀਂ ਵੇਖੋ ਝੂਠ ਦਾ ਮੁਜੱਸਮਾ ਹੈ। ਜਿਹੜੀ ਗੱਲ ਮੇਰੇ ਨਾਲ ਮੇਰੇ ਸਰਟੀਫਿਕੇਟ ਦੀ ਤਾਂ ਜ਼ਰੂਰਤ ਨਹੀਂ, ਇਹਦਾ ਜਿਹੜਾ ਸਿਆਸੀ ਗੁਰੂ ਅੰਨਾ ਹਜ਼ਾਰੇ ਜੀ ਸਨ। ਮੇਰੇ ਕੋਲ ਟੇਪ ਪਈ, ਜੇ ਸੁਣਨਾ ਚਾਹੁੰਦੇ ਹੋ ਮੈਂ ਹੁਣ ਸੁਣਾ ਸਕਦਾ। ਅੰਨੇ ਹਜ਼ਾਰੇ ਦਾ ਕਹਿਣਾ ਸੀ ਕਿ ਮੈਂ ਕਦੀ ਖਾਬੋ ਖਿਆਲ 'ਚ ਨਹੀਂ ਸੋਚ ਸਕਦਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਦੇ ਧੰਦੇ 'ਚੋਂ ਪੈਸੇ ਲੈ ਕੇ, ਉਹ ਕਹਿੰਦਾ ਮੈਨੂੰ ਧੋਖਾ ਦਿੱਤਾ, ਤੇ ਜੇ ਅੰਨਾ ਹਜ਼ਾਰੇ ਦੀ ਸੋਚ ਨੂੰ ਧੋਖਾ ਦੇ ਸਕਦਾ, ਦਿੱਲੀ ਵਾਲਿਆਂ ਨੂੰ ਤੇ ਧੋਖਾ ਦਿੰਦਿਆਂ ਨੂੰ 12-14 ਸਾਲ ਹੋ ਗਏ ਇਹਨਾਂ ਨੂੰ। It is high time ਇਹਨਾਂ ਨੂੰ ਚੇਂਜ ਕੀਤਾ ਜਾਏ ਤੇ ਕੱਲਾ ਬਦਲ ਉੱਥੇ ਕਾਂਗਰਸ, ਕਿਉਂਕਿ 15 ਸਾਲ ਜੇ ਵਿਕਾਸ ਉੱਥੇ ਹੋਇਆ, ਇਨਫਰਾਸਟ੍ਰਕਚਰ ਆਇਆ, ਉਹਨੂੰ ਇੱਕ ਖੂਬਸੂਰਤ ਸ਼ਹਿਰ ਬਣਾਇਆ, ਤੇ ਕੱਲਾ ਸੁਰਗਵਾਸੀ ਸ਼ੀਲਾ ਦੀਕਸ਼ਿਤ ਜੀ ਦੇ ਟਾਈਮ ਤੋਂ ਹੋਇਆ। ਹਿੰਦੁਸਤਾਨ ਦੀ ਇਕਨੋਮੀ ਇੰਪਰੂਵ ਹੋਈ ਡਾਕਟਰ ਮਨਮੋਹਨ ਸਿੰਘ ਦੇ 10 ਸਾਲ ਦੇ ਪੀਰੀਅਡ। ਅੱਜ ਤੁਸੀਂ ਵੇਖੋ 87 ਰੁਪਏ ਨੂੰ ਡਾਲਰ ਟੱਚ ਕਰ ਗਿਆ। ਅੱਜ ਇੰਡੀਅਨ ਮਾਰਕੀਟਸ ਜਿਹੜੀਆਂ ਨੇ ਬਿਲਕੁਲ ਥੱਲੇ ਨੂੰ ਤੁਰਦੀਆਂ ਆ ਰਹੀਆਂ, ਸ਼ੇਅਰ ਵੈਲਿਊ, ਸ਼ੇਅਰ ਮਾਰਕੀਟ ਜਿਹੜੀਆਂ ਨੇ। ਸੋ ਇਸ ਗੱਲ ਕਾਰਨ ਦਿੱਲੀ ਵਾਸੀਆਂ ਨੂੰ ਜੇ ਸਾਫ਼ ਸੁਥਰਾ ਮਾਹੌਲ ਚਾਹੀਦਾ, ਜੇ ਅਸੀਂ ਗੰਦਗੀ ਤੋਂ ਦੂਰ ਹੋਣਾ ਚਾਹੁੰਦੇ ਹਾਂ, ਜੇ ਬਿਜਲੀ ਚਾਹੁੰਦੇ ਹੋ, ਪਾਣੀ ਚਾਹੁੰਦੇ ਹੋ, ਤੁਸੀਂ ਕੁਆਲਿਟੀ ਤੁਸੀਂ ਚਾਹੁੰਦੇ ਹੋ ਕਿ ਕੁਆਲਿਟੀ ਦੀ ਜ਼ਿੰਦਗੀ ਬਤੀਤ ਕਰ ਸਕੋ, ਤੇ ਕੱਲਾ ਬਦਲ ਕਾਂਗਰਸ ਹੈ।
ਅੱਛਾ, ਇੱਕ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਸਥਿਤੀ ਖਰਾਬ ਹੀ ਹੁੰਦੀ ਜਾ ਰਹੀ ਹੈ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਲਾਸਟ ਹੋਏ ਆ, ਡੇਰਾ ਬਾਬਾ ਨਾਨਕ ਦੀ ਗੋਲੀਆਂ ਚੱਲ ਗਈਆਂ, ਬਹੁਤ ਸਾਰੇ ਐਸੇ ਕੇਸ ਹੈਗੇ ਜਿਹੜੇ ਰਿਕਾਰਡ ਤੇ ਆਉਂਦੇ ਵੀ ਨਹੀਂ ਆ, ਅੰਮ੍ਰਿਤਸਰ ਦਾ ਤਾਂ ਹਿੱਸਾ ਵੀ ਨਹੀਂ ਬਣਦਾ। ਇਹ ਹਾਲਾਤ ਪੰਜਾਬ ਦੇ ਵਿੱਚ ਬਣੇ ਆ, ਮੁੱਖ ਮੰਤਰੀ ਲਗਾਤਾਰ ਦਿੱਲੀ ਸ਼ਿਫਟ ਹੋਈ ਜਾਂਦੇ ਆ, ਫਿਰ ਹੋਰ ਕੰਮਾਂ ਨੂੰ ਕਿਤੇ ਬਿਜ਼ੀ ਰਹਿੰਦੇ।
ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪੰਜਾਬ 'ਚ ਅੱਗ ਲੱਗੀ ਤੇ ਨੀਰੋ ਜਿਹੜਾ ਇਹ ਬਾਂਸਰੀ ਵਜਾ ਰਿਹਾ, ਇਹ ਦਿੱਲੀ 'ਚ ਬੈਠਾ ਇਸ ਟਾਈਮ। ਹੁਣ ਇਹਨੂੰ ਪੰਜਾਬ 'ਚ ਚਾਹੀਦਾ ਤੇ ਕੋਈ ਇਹਨਾਂ ਦੇ ਤੇ ਕੰਟਰੋਲ 'ਚ ਕੋਈ ਚੀਜ਼ ਹੀ ਹੈ ਨਹੀਂ। ਇਹਦੇ ਵਾਸਤੇ ਮੈਂ ਡਾਇਰੈਕਟਲੀ ਦੋਨਾਂ ਨੂੰ, ਆਪ ਦੀ ਸਰਕਾਰ ਨੂੰ ਤੇ ਸੈਂਟਰਲ ਗਵਰਨਮੈਂਟ ਨੂੰ ਜ਼ਿੰਮੇਵਾਰ ਠਹਿਰਾਨਾ, ਕਿਉਂਕਿ ਜਿੰਨੇ ਬਲਾਸਟ ਹੋਏ ਨੇ ਇਹ ਸਾਡੇ ਬਾਰਡਰ ਬੈਲਟ 'ਚ ਹੋਏ ਤੇ ਜ਼ੀਰੋ ਦੀ ਕੰਡੇ ਦੀ ਤਾਰ ਤੋਂ ਲੈ ਕੇ 50 ਕਿਲੋਮੀਟਰ ਪਿੱਛੇ ਤੱਕ ਇਹ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਉਹ ਰਿਸਪੌਂਸਿਬਲ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ, ਤੇ ਨਾਲ ਪੰਜਾਬ ਪੁਲਿਸ ਉਹਨੂੰ ਕੋਆਰਡੀਨੇਟ ਕਰਦੀ। ਸਾਰਿਆਂ ਨਾਲੋਂ ਵੱਧ ਬਲਾਸਟ ਹੋਈ ਉੱਥੇ ਰਹੇ ਨੇ, ਪੁਲਿਸ ਸਟੇਸ਼ਨਾਂ 'ਚ ਬਲਾਸਟ ਹੋ ਰਹੇ ਨੇ। ਕਦੀ ਇਹ ਉਹਨੂੰ ਕਹਿ ਦਿੰਦੇ ਗੈਸ ਦਾ ਕੋਈ ਸਿਲੰਡਰ ਪਾਟ ਗਿਆ, ਕਦੀ ਕਹਿ ਦਿੰਦੇ ਟਾਇਰ ਪਾਟ ਗਿਆ, ਕਦੀ ਕਹਿੰਦੇ ਰੇਡੀਏਟਰ ਪਾਟ ਗਿਆ। ਤੇ ਰਾਜ ਇਹਨਾਂ ਨੇ ਕੀ ਕਰਨਾ? ਇਹਨਾਂ ਨੂੰ ਰਾਜ ਦਾ ਤੇ ਪਤਾ ਹੀ ਹੈ ਨਹੀਂ। ਭਗਵੰਤ
ਆਈਬੀ ਦੇ ਅਲਰਟ ਲਗਾਤਾਰ ਆ ਰਹੇ ਨੇ, ਥਾਣਿਆਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਿੰਤਾਵਾਂ ਨੇ।
ਉਹਦੇ ਅਲਰਟਸ ਤਾਂ ਤੁਸੀਂ ਗੱਲ ਨਹੀਂ ਸਮਝਦੇ, ਅਲਰਟਸ ਤੋਂ ਲੈਣਾ ਕੀ ਹੈ? ਗਵਰਨਮੈਂਟ ਦੀ ਸਿਕਿਉਰਿਟੀ ਤੇ ਜਿਹੜੀ ਇਹ ਇੰਟੈਲੀਜੈਂਸ ਸਰਵਿਸਿਜ਼ ਨੇ ਉੱਥੇ ਬਿਹਤਰ ਮੰਨੀਆਂ ਜਾਂਦੀਆਂ ਜਿਹੜੀਆਂ ਉਹਨਾਂ ਨੂੰ ਰੋਕਣ।
ਹਥਿਆਰ।
ਅਲਰਟ, ਤੁਸੀਂ ਅਲਰਟ ਦੇਣ ਦੇ ਬਾਵਜੂਦ ਰੋਜ਼ ਬਲਾਸਟ ਹੋ ਰਹੇ, ਗੋਲੀਆਂ ਚੱਲ ਰਹੀਆਂ, ਤੇ ਉਸ ਅਲਰਟਸ ਦਾ ਫਾਇਦਾ ਕੀ ਹੋਇਆ? ਤੋ ਡਾਇਰੈਕਟਲੀ ਮੈਂ responsible Ministry of Home Affairs ਵੀ ਸਮਝਦਾ। ਐਂਡ ਪਿੱਛੇ ਨੇ ਭਗਵੰਤ ਨੇ ਅੱਜ ਤੋਂ 3-4 ਦਿਨ ਪਹਿਲੇ ਇੱਕ ਬਿਆਨ ਦਿੱਤਾ ਸੀ ਕਿ ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਪਾਕਿਸਤਾਨ ਦੇ ਨਾਲ, ਇਹਦੇ ਉੱਤੇ 80% ਬਾਰਡਰ ਸਾਡਾ ਐਂਟੀ ਡਰੋਨ ਜਿਹੜੀਆਂ ਸਾਡੇ ਕੋਲ ਕੈਪੇਬਿਲਿਟੀਜ਼ ਚਾਹੀਦੀ ਉਹ ਸਾਡੇ ਕੋਲ ਹੈ ਨਹੀਂ। 20% ਅਸੀਂ ਕਵਰ ਕਰ ਲਿਆ ਜਿੰਨੀਆਂ ਡਰੋਨਸ ਉਥੋਂ ਨਸ਼ਾ ਤੇ ਵੈਪਨ ਲੈ ਕੇ ਆ ਰਹੀਆਂ, according to Bhagwant Mann, the Home Minister and the Chief Minister Punjab. ਤੋਂ 600 ਕਰੋੜ ਰੁਪਇਆ ਨੇ ਮੰਗਿਆ, ਤੇ ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, 1000 ਕਰੋੜ ਤੇ ਤੂੰ ਆਪਣੀ ਮਸ਼ਹੂਰੀਆਂ ਤੇ ਲਾ ਦੇਣਾ, ਜੇ ਉਹਦੇ ਚੋਂ ਹੀ 600 ਕਰੋੜ ਤੂੰ ਇੱਧਰ ਬਾਰਡਰ ਤੇ ਦੇ ਦੇ ਤੇ ਘੱਟ ਤੋਂ ਘੱਟ ਵੈਪਨ ਤੇ ਨਸ਼ਾ ਤੇ ਬੰਦ ਹੋਏ। ਤੂੰ ਸੈਂਟਰ ਕੋਲੋਂ ਮੰਗੀ ਜਾਂਦਾ, ਸੈਂਟਰ ਤੁਹਾਨੂੰ ਜ਼ਿੰਮੇਵਾਰ ਠਹਿਰਾਈ ਜਾਂਦਾ, ਅਸੀਂ ਸੈਂਟਰ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹਾਂ। ਦੋਨਾਂ 'ਚ ਹੋ ਕੁਝ ਨਹੀਂ ਰਿਹਾ, ਜੁਆਇੰਟ ਰਿਸਪੌਂਸਿਬਿਲਿਟੀ। ਦੇਖੋ, ਇਹਦੇ ਵਿੱਚ Ministry of Home Affairs plus Punjab Police, and they have completely failed. ਵੇਖੋ, ਮੈਂ ਤੁਹਾਡੇ ਸਾਹਮਣੇ ਇੱਕ ਕੇਸ ਹੈ ਕਿ ਉਹ ਡੀਐਸਪੀ ਜਿਹੜਾ ਹੁਣੇ ਇਹਨਾਂ ਡਿਸਮਿਸ ਕੀਤਾ, ਉਹ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ, ਉਹ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਬਾਰਡਰ ਤੋਂ, ਕਿਹੜੇ ਏਅਰਪੋਰਟ ਤੋਂ ਬਾਹਰ ਨਿਕਲੇ। ਤੁਸੀਂ ਸੋਚ ਸਕਦੇ ਹੋ ਕਿਸ ਕਿਸਮ ਦੀ ਸਰਕਾਰ ਹੈ ਸਾਡੀ ਜੀ, ਜੇ ਅਸੀਂ ਅਜੇ ਤੱਕ ਇਹ ਨਹੀਂ ਪ੍ਰੂਵ ਕਰ ਸਕੇ ਕਿ ਪੀਓ ਹੋ ਗਿਆ, ਪ੍ਰੋਕਲੇਮਡ ਆਫੈਂਡਰ ਹੋ ਗਿਆ, ਹਿੰਦੁਸਤਾਨ ਚ ਹੈ ਨਹੀਂ, ਤੇ ਫਲਾਈ ਕਿਹੜੇ ਏਅਰਪੋਰਟ ਤੋਂ ਕੀਤਾ? ਉਹਦਾ ਮਤਲਬ ਸਾਡੇ ਕੋਈ ਵੀ ਰਿਕਾਰਡ ਨਹੀਂ ਜੀ ਇਸ ਗੱਲ ਦਾ ਜੀ। ਤੋ ਗੱਲ ਇਹ ਹੈ ਕਿ ਬਦਕਿਸਮਤੀ ਦੀ ਗੱਲ ਹੈ, ਇਸ ਕਿਸਮ ਦੇ ਲੋਕਾਂ ਦੇ ਹੱਥ ਦੇ ਵਿੱਚ ਗਵਰਨਮੈਂਟ ਆ ਗਈ ਹੈ। ਨਾ ਕਿਸੇ ਦੀ ਜ਼ਿੰਦਗੀ, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼ ਹੈ। ਰੱਬ ਦੇ ਹੱਥ 'ਚ ਸਾਰਾ ਕੰਮ ਹੈ ਜੀ। ਅੱਗੇ ਰੱਬ ਦੇ ਰੰਗ ਅਸੀਂ ਵੇਖ ਰਹੇ ਹਾਂ।
ਠੀਕ।
ਮੀਟਿੰਗ ਤੇ ਕਾਂਗਰਸ ਦਾ ਕਾਡਰ ਅਸੀਂ ਸਾਰਾ ਬੁਲਾਇਆ, ਜਿਹੜਾ ਅਗਲੇ 15 ਦਿਨ ਦਿੱਲੀ ਦੀਆਂ ਇਲੈਕਸ਼ਨਸ ਦੇ ਵਿੱਚ ਲਗਾਏਗਾ, ਕਾਂਗਰਸ ਨੂੰ ਵੀ ਸਟਰੈਂਥਨ ਕਰੇਗਾ ਤੇ ਦਿੱਲੀ ਦੇ ਲੋਕਾਂ ਨੂੰ ਵੀ ਅਸੀਂ ਅਵੇਅਰ ਕਰਾਂਗੇ। ਦੇਖੋ, ਸਾਰਿਆਂ ਨੂੰ ਵੱਡੀ ਹੈ ਸ਼ਹਿਨਸ਼ਾਹ ਨੇ, ਜਿਹੜਾ ਸ਼ਾਹਜਹਾਂ ਸੀ ਸ਼ਹਿਨਸ਼ਾਹ, ਉਹਨੇ ਇੱਕ ਪਿਆਰ ਦਾ ਮੁਜੱਸਮਾ ਬਣਾਇਆ ਸੀ ਜਿਹਨੂੰ ਸਾਰੀ ਦੁਨੀਆ ਜਾ ਕੇ ਦਰਸ਼ਨ ਕਰਦੀ, one of the wonders, 8 wonders of the world ਦੇ ਵਿੱਚ ਤਾਜ ਮਹਿਲ। ਸਾਡੇ ਕੇਜਰੀਵਾਲ ਸਾਹਿਬ ਦੀ ਦੇਣ ਹੈ ਕਿ ਜਦੋਂ ਅਸੀਂ ਪੰਜਾਬ ਵੱਲੋਂ ਦਿੱਲੀ ਐਂਟਰ ਕਰ ਰਹੇ ਹਾਂ, ਇਹਨਾਂ ਦੇ ਪਿਆਰ ਦਾ ਮੁਜੱਸਮਾ ਖੱਬੇ ਹੱਥ ਲੱਗਾ। ਗੰਦਗੀ ਦਾ ਪਹਾੜ ਹੈ, ਗੰਦਗੀ ਦਾ ਢੇਰ ਨਹੀਂ, ਪਹਾੜ।
ਹੂੰ
ਇਹਦੇ ਨਾਲ ਕੋਈ ਰਿਮੂਵ ਨਹੀਂ ਹੋਇਆ ਤੇ ਕਰਨਗੇ ਹੋਰ ਕੀ? ਇਹ ਕੱਲਾ ਦਿੱਲੀ ਇੱਕ ਦੁਨੀਆ ਦਾ ਇੱਕ ਇਹੋ ਜਿਹਾ ਕੈਪੀਟਲ। ਵੈਸੇ ਦਿੱਲੀ ਨੂੰ ਕਿਹਾ ਜਾਂਦਾ ਹੈ ਜਿਊਲ ਇਨ ਦੀ ਕਰਾਊਨ, ਹਿੰਦੁਸਤਾਨ ਦੇ ਕਰਾਊਨ ਦੇ ਵਿੱਚ ਜਿਊਲ ਦਿੱਲੀ।
ਹੂੰ ਹੂੰ
ਤੇ 4 ਮਹੀਨੇ ਇਹੋ ਜਿਹੇ ਨੇ ਜਿੱਥੇ ਕੋਈ ਵੀ, ਭਾਵੇਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਤੁਹਾਡੇ ਫੇਫੜੇ ਜਿਹੜੇ ਸਾਹ ਨਹੀਂ ਲੈ ਸਕਦੇ, ਕਿਉਂ ਗੈਸ ਚੈਂਬਰ ਬਣ ਜਾਂਦਾ, ਜਿਹਦੇ ਵਾਸਤੇ ਡਾਇਰੈਕਟਲੀ ਅਸੀਂ ਕੇਜਰੀਵਾਲ ਨੂੰ ਰਿਸਪੌਂਸਿਬਲ ਸਮਝਦੇ ਹਾਂ, ਕਿਉਂਕਿ ਇਹਨਾਂ ਕਦੀ ਵੀ ਐਨਵਾਇਰਮੈਂਟ ਦੀ ਪ੍ਰੋਟੈਕਸ਼ਨ ਵਾਸਤੇ ਕੋਈ ਕੰਮ ਨਹੀਂ ਕੀਤਾ। ਇਹਨਾਂ ਇੱਕ ਐਨਵਾਇਰਮੈਂਟ ਟੈਕਸ ਲਗਾਇਆ ਜਿਹਦੇ ਚੋਂ 1000 ਕਰੋੜ ਰੁਪਈਆ ਸਾਲ ਦਾ ਇਕੱਠਾ ਹੁੰਦਾ, ਤੇ ਪਿਛਲੇ ਸਾਲ ਆਰਟੀਆਈ ਦੇ ਮੁਤਾਬਕ 48 ਕਰੋੜ ਰੁਪਇਆ ਨਿਰਾ ਉਹਨੂੰ ਐਨਵਾਇਰਮੈਂਟ ਦੀ ਬਿਹਤਰੀ ਵਾਸਤੇ ਲਗਾਇਆ।
ਹੂੰ ਹੂੰ
ਸੋ ਇਹ ਆਦਮੀ ਤੁਸੀਂ ਵੇਖੋ ਝੂਠ ਦਾ ਮੁਜੱਸਮਾ ਹੈ।
ਹੂੰ
ਜਿਹੜੀ ਗੱਲ ਮੇਰੇ ਨਾਲ ਮੇਰੇ ਸਰਟੀਫਿਕੇਟ ਦੀ ਤਾਂ ਜ਼ਰੂਰਤ ਨਹੀਂ, ਇਹਦਾ ਜਿਹੜਾ ਸਿਆਸੀ ਗੁਰੂ ਅੰਨਾ ਹਜ਼ਾਰੇ ਜੀ ਸਨ।
ਹੂੰ
ਮੇਰੇ ਕੋਲ ਟੇਪ ਪਈ, ਜੇ ਸੁਣਨਾ ਚਾਹੁੰਦੇ ਹੋ ਮੈਂ ਹੁਣ ਸੁਣਾ ਸਕਦਾ। ਅੰਨੇ ਹਜ਼ਾਰੇ ਦਾ ਕਹਿਣਾ ਸੀ ਕਿ ਮੈਂ ਕਦੀ ਖਾਬੋ ਖਿਆਲ 'ਚ ਨਹੀਂ ਸੋਚ ਸਕਦਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਦੇ ਧੰਦੇ 'ਚੋਂ ਪੈਸੇ ਲੈ ਕੇ, ਉਹ ਕਹਿੰਦਾ ਮੈਨੂੰ ਧੋਖਾ ਦਿੱਤਾ, ਤੇ ਜੇ ਅੰਨਾ ਹਜ਼ਾਰੇ ਦੀ ਸੋਚ ਨੂੰ ਧੋਖਾ ਦੇ ਸਕਦਾ, ਦਿੱਲੀ ਵਾਲਿਆਂ ਨੂੰ ਤੇ ਧੋਖਾ ਦਿੰਦਿਆਂ ਨੂੰ 12-14 ਸਾਲ ਹੋ ਗਏ ਇਹਨਾਂ ਨੂੰ।
ਹੂੰ ਹੂੰ
It is high time ਇਹਨਾਂ ਨੂੰ ਚੇਂਜ ਕੀਤਾ ਜਾਏ ਤੇ ਕੱਲਾ ਬਦਲ ਉੱਥੇ ਕਾਂਗਰਸ, ਕਿਉਂਕਿ 15 ਸਾਲ ਜੇ ਵਿਕਾਸ ਉੱਥੇ ਹੋਇਆ, ਇਨਫਰਾਸਟ੍ਰਕਚਰ ਆਇਆ, ਉਹਨੂੰ ਇੱਕ ਖੂਬਸੂਰਤ ਸ਼ਹਿਰ ਬਣਾਇਆ, ਤੇ ਕੱਲਾ ਸੁਰਗਵਾਸੀ ਸ਼ੀਲਾ ਦੀਕਸ਼ਿਤ ਜੀ ਦੇ ਟਾਈਮ ਤੋਂ ਹੋਇਆ।
ਹੂੰ
ਹਿੰਦੁਸਤਾਨ ਦੀ ਇਕਨੋਮੀ ਇੰਪਰੂਵ ਹੋਈ ਡਾਕਟਰ ਮਨਮੋਹਨ ਸਿੰਘ ਦੇ 10 ਸਾਲ ਦੇ ਪੀਰੀਅਡ। ਅੱਜ ਤੁਸੀਂ ਵੇਖੋ 87 ਰੁਪਏ ਨੂੰ ਡਾਲਰ ਟੱਚ ਕਰ ਗਿਆ। ਅੱਜ ਇੰਡੀਅਨ ਮਾਰਕੀਟਸ ਜਿਹੜੀਆਂ ਨੇ ਬਿਲਕੁਲ ਥੱਲੇ ਨੂੰ ਤੁਰਦੀਆਂ ਆ ਰਹੀਆਂ, ਸ਼ੇਅਰ ਵੈਲਿਊ, ਸ਼ੇਅਰ ਮਾਰਕੀਟ ਜਿਹੜੀਆਂ ਨੇ। ਸੋ ਇਸ ਗੱਲ ਕਾਰਨ ਦਿੱਲੀ ਵਾਸੀਆਂ ਨੂੰ ਜੇ ਸਾਫ਼ ਸੁਥਰਾ ਮਾਹੌਲ ਚਾਹੀਦਾ, ਜੇ ਅਸੀਂ ਗੰਦਗੀ ਤੋਂ ਦੂਰ ਹੋਣਾ ਚਾਹੁੰਦੇ ਹਾਂ, ਜੇ ਬਿਜਲੀ ਚਾਹੁੰਦੇ ਹੋ, ਪਾਣੀ ਚਾਹੁੰਦੇ ਹੋ, ਤੁਸੀਂ ਕੁਆਲਿਟੀ ਤੁਸੀਂ ਚਾਹੁੰਦੇ ਹੋ ਕਿ ਕੁਆਲਿਟੀ ਦੀ ਜ਼ਿੰਦਗੀ ਬਤੀਤ ਕਰ ਸਕੋ, ਤੇ ਕੱਲਾ ਬਦਲ ਕਾਂਗਰਸ ਹੈ।
ਅੱਛਾ, ਇੱਕ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਸਥਿਤੀ ਖਰਾਬ ਹੀ ਹੁੰਦੀ ਆ ਰਹੀ ਹੈ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਲਾਸਟ ਹੋਇਆ, ਡੇਰਾ ਬਾਬਾ ਨਾਨਕ ਦੀ ਗੋਲੀਆਂ ਚੱਲ ਗਈਆਂ, ਬਹੁਤ ਸਾਰੇ ਐਸੇ ਕੇਸ ਹੈਗੇ ਜਿਹੜੇ ਕਿ ਰਿਕਾਰਡ ਤੇ ਆਉਂਦੇ ਵੀ ਨਹੀਂ ਆ, ਸਭਾ ਦਾ ਤਾਂ ਹਿੱਸਾ ਵੀ ਨਹੀਂ ਬਣਦੇ। ਇਹ ਹਾਲਾਤ ਪੰਜਾਬ ਦੇ ਵਿੱਚ ਬਣੇ ਆ, ਮੁੱਖ ਮੰਤਰੀ ਲਗਾਤਾਰ ਦਿੱਲੀ ਸ਼ਿਫਟ ਹੋਈ ਜਾਂਦੇ ਆ, ਫਿਰ ਹੋਰ ਕੰਮਾਂ ਨੂੰ ਕਿਤੇ ਬਿਜ਼ੀ ਰਹਿੰਦੇ, ਤੁਸੀਂ ਕਿਵੇਂ ਦੇਖਦੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪੰਜਾਬ 'ਚ ਅੱਗ ਲੱਗੀ, ਤੇ ਨੀਰੋ ਜਿਹੜਾ ਇਹ ਬਾਂਸਰੀ ਵਜਾ ਰਿਹਾ, ਇਹ ਦਿੱਲੀ 'ਚ ਬੈਠਾ ਇਸ ਟਾਈਮ, ਹੁਣ ਇਹਨੂੰ ਪੰਜਾਬ 'ਚ ਚਾਹੀਦਾ।
ਹੂੰ
ਤੇ ਕੋਈ ਇਹਨਾਂ ਦੇ ਤੇ ਕੰਟਰੋਲ 'ਚ ਕੋਈ ਚੀਜ਼ ਹੀ ਹੈ ਨਹੀਂ। ਇਹਦੇ ਵਾਸਤੇ ਮੈਂ ਡਾਇਰੈਕਟਲੀ ਦੋਨਾਂ ਨੂੰ, ਆਪ ਦੀ ਸਰਕਾਰ ਨੂੰ ਤੇ ਸੈਂਟਰਲ ਗਵਰਨਮੈਂਟ ਨੂੰ ਜ਼ਿੰਮੇਵਾਰ ਠਹਿਰਾਨਾ, ਕਿਉਂਕਿ ਜਿੰਨੇ ਬਲਾਸਟ ਹੋਏ ਨੇ ਇਹ ਸਾਡੇ ਬਾਰਡਰ ਬੈਲਟ 'ਚ ਹੋਏ ਤੇ ਜ਼ੀਰੋ ਦੀ ਕੰਡੇ ਦੀ ਤਾਰ ਤੋਂ ਲੈ ਕੇ 50 ਕਿਲੋਮੀਟਰ ਪਿੱਛੇ ਤੱਕ ਇਹ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਉਹ ਰਿਸਪੌਂਸਿਬਲ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ, ਤੇ ਨਾਲ ਪੰਜਾਬ ਪੁਲਿਸ ਉਹਨੂੰ ਕੋਆਰਡੀਨੇਟ ਕਰਦੀ। ਸਾਰਿਆਂ ਨਾਲੋਂ ਵੱਧ ਬਲਾਸਟ ਹੋਈ ਉੱਥੇ ਰਹੇ ਨੇ, ਪੁਲਿਸ ਸਟੇਸ਼ਨਾਂ 'ਚ ਬਲਾਸਟ ਹੋ ਰਹੇ ਨੇ। ਕਦੀ ਇਹ ਉਹਨੂੰ ਕਹਿ ਦਿੰਦੇ ਗੈਸ ਦਾ ਕੋਈ ਸਿਲੰਡਰ ਪਾਟ ਗਿਆ, ਕਦੀ ਕਹਿ ਦਿੰਦੇ ਟਾਇਰ ਪਾਟ ਗਿਆ, ਕਦੀ ਕਹਿੰਦੇ ਰੇਡੀਏਟਰ ਪਾਟ ਗਿਆ। ਤੇ ਰਾਜ ਇਹਨਾਂ ਨੇ ਕੀ ਕਰਨਾ? ਇਹਨਾਂ ਨੂੰ ਰਾਜ ਦਾ ਤੇ ਪਤਾ ਹੀ ਹੈ ਨਹੀਂ। ਭਗਵੰਤ
ਆਈਬੀ ਦੇ ਅਲਰਟ ਲਗਾਤਾਰ ਆ ਰਹੇ ਨੇ, ਥਾਣਿਆਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਿੰਤਾਵਾਂ।
ਉਹਦੇ ਅਲਰਟਸ ਤਾਂ ਤੁਸੀਂ ਗੱਲ ਨਹੀਂ ਸਮਝਦੇ, ਅਲਰਟਸ ਤੋਂ ਲੈਣਾ ਕੀ ਹੈ ਜੀ? ਗਵਰਨਮੈਂਟ ਦੀ ਸਿਕਿਉਰਿਟੀ ਤੇ ਜਿਹੜੀ ਇਹ ਇੰਟੈਲੀਜੈਂਸ ਸਰਵਿਸਿਜ਼ ਨੇ ਉੱਥੇ ਬਿਹਤਰ ਮੰਨੀਆਂ ਜਾਂਦੀਆਂ ਜਿਹੜੀਆਂ ਉਹਨਾਂ ਨੂੰ ਰੋਕਣ।
ਹਥਿਆਰ।
ਅਲਰਟ, ਤੁਸੀਂ ਅਲਰਟ ਦੇਣ ਦੇ ਬਾਵਜੂਦ ਰੋਜ਼ ਬਲਾਸਟ ਹੋ ਰਹੇ, ਗੋਲੀਆਂ ਚੱਲ ਰਹੀਆਂ, ਤੇ ਉਸ ਅਲਰਟਸ ਦਾ ਫਾਇਦਾ ਕੀ ਹੋਇਆ? ਤੋ ਡਾਇਰੈਕਟਲੀ ਮੈਂ responsible Ministry of Home Affairs ਵੀ ਸਮਝਦਾ। ਐਂਡ ਪਿੱਛੇ ਨੇ ਭਗਵੰਤ ਨੇ ਅੱਜ ਤੋਂ 3-4 ਦਿਨ ਪਹਿਲੇ ਇੱਕ ਬਿਆਨ ਦਿੱਤਾ ਸੀ ਕਿ ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਪਾਕਿਸਤਾਨ ਦੇ ਨਾਲ, ਇਹਦੇ ਉੱਤੇ 80% ਬਾਰਡਰ ਸਾਡਾ ਐਂਟੀ ਡਰੋਨ ਜਿਹੜੀਆਂ ਸਾਡੇ ਕੋਲ ਕੈਪੇਬਿਲਿਟੀ ਚਾਹੀਦੀ ਉਹ ਸਾਡੇ ਕੋਲ ਹੈ ਨਹੀਂ। 20% ਅਸੀਂ ਕਵਰ ਕਰ ਲਿਆ ਜਿੰਨੀਆਂ ਡਰੋਨਸ ਉਥੋਂ ਨਸ਼ਾ ਤੇ ਵੈਪਨ ਲੈ ਕੇ ਆ ਰਹੀਆਂ, according to Bhagwant Mann, the Home Minister and the Chief Minister Punjab. ਤੋਂ 600 ਕਰੋੜ ਰੁਪਇਆ ਨੇ ਮੰਗਿਆ। ਤੇ ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, 1000 ਕਰੋੜ ਤੇ ਤੂੰ ਆਪਣੀ ਮਸ਼ਹੂਰੀਆਂ ਤੇ ਲਾ ਦੇਣਾ, ਜੇ ਉਹਦੇ ਚੋਂ ਹੀ 600 ਕਰੋੜ ਤੂੰ ਇੱਧਰ ਬਾਰਡਰ ਤੇ ਦੇ ਦੇ ਤੇ ਘੱਟ ਤੋਂ ਘੱਟ ਵੈਪਨ ਤੇ ਨਸ਼ਾ ਤੇ ਬੰਦ ਹੋਏ। ਤੂੰ ਸੈਂਟਰ ਕੋਲੋਂ ਮੰਗੀ ਜਾਂਦਾ, ਸੈਂਟਰ ਤੁਹਾਨੂੰ ਜ਼ਿੰਮੇਵਾਰ ਠਹਿਰਾਈ ਜਾਂਦਾ, ਅਸੀਂ ਸੈਂਟਰ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹਾਂ। ਦੋਨਾਂ 'ਚ ਹੋ ਕੁਝ ਨਹੀਂ ਰਿਹਾ, ਜੁਆਇੰਟ ਰਿਸਪੌਂਸਿਬਿਲਿਟੀ। ਦੇਖੋ, ਇਹਦੇ ਵਿੱਚ Ministry of Home Affairs plus Punjab Police, and they have completely failed. ਵੇਖੋ, ਮੈਂ ਤੁਹਾਡੇ ਸਾਹਮਣੇ ਇੱਕ ਕੇਸ ਹੈ ਕਿ ਉਹ ਡੀਐਸਪੀ ਜਿਹੜਾ ਹੁਣੇ ਇਹਨਾਂ ਡਿਸਮਿਸ ਕੀਤਾ, ਉਹ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ, ਉਹ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਬਾਰਡਰ ਤੋਂ, ਕਿਹੜੇ ਏਅਰਪੋਰਟ ਤੋਂ ਬਾਹਰ ਨਿਕਲੇ। ਤੁਸੀਂ ਸੋਚ ਸਕਦੇ ਹੋ ਕਿਸ ਕਿਸਮ ਦੀ ਸਰਕਾਰ ਹੈ ਸਾਡੀ ਜੀ? ਜੇ ਅਸੀਂ ਅਜੇ ਤੱਕ ਇਹ ਨਹੀਂ ਪ੍ਰੂਵ ਕਰ ਸਕੇ ਕਿ ਪੀਓ ਹੋ ਗਿਆ, ਪ੍ਰੋਕਲੇਮਡ ਆਫੈਂਡਰ ਹੋ ਗਿਆ, ਹਿੰਦੁਸਤਾਨ ਚ ਹੈ ਨਹੀਂ, ਤੇ ਫਲਾਈ ਕਿਹੜੇ ਏਅਰਪੋਰਟ ਤੋਂ ਕੀਤਾ? ਉਹਦਾ ਮਤਲਬ ਸਾਡੇ ਕੋਈ ਵੀ ਰਿਕਾਰਡ ਨਹੀਂ ਜੀ ਇਸ ਗੱਲ ਦਾ ਜੀ। ਤੋ ਗੱਲ ਇਹ ਹੈ ਕਿ ਬਦਕਿਸਮਤੀ ਦੀ ਗੱਲ ਹੈ, ਇਸ ਕਿਸਮ ਦੇ ਲੋਕਾਂ ਦੇ ਹੱਥ ਦੇ ਵਿੱਚ ਗਵਰਨਮੈਂਟ ਆ ਗਈ ਹੈ। ਨਾ ਕਿਸੇ ਦੀ ਜ਼ਿੰਦਗੀ, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼ ਹੈ। ਰੱਬ ਦੇ ਹੱਥ 'ਚ ਸਾਰਾ ਕੰਮ ਹੈ ਜੀ। ਅੱਗੇ ਰੱਬ ਦੇ ਰੰਗ ਅਸੀਂ ਵੇਖ ਰਹੇ ਹਾਂ।
ਠੀਕ।